ਅੱਜ ਦੇ ਇਸ ਸਮਾਗਮ ਤੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਦੂਰ ਦੁਰਾਡੇ ਤੋਂ ਆ ਕੇ ਹਾਜ਼ਰੀ ਭਰੀ। ਅੱਗੇ ਤੋਂ ਸਾਡੇ ਆਸ-ਪਾਸ ਦੇ ਗਵਾਂਢੀ ਨਗਰ ਤੇ
ਕੋਈ ਪਾਰਟੀਬਾਜ਼ੀ, ਡੇਰੇ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਸਾਰੇ ਇੱਥੇ ਸ਼ਰਧਾਲੂ ਦੇ ਰੂਪ ਦੇ ਵਿੱਚ ਆਉਂਦੇ ਆ, ਸਾਰੇ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲੇ।
ਗਿੱਦੜਬਾਹਾ ਦੇ ਨੇੜੇ ਪਿੰਡ ਮਧੀਰ, ਪਿੰਡ ਆਂਡਲੂ, ਰਾਏਕੋਟ ਦੇ ਪਾਸ। ਪੁੱਜੇ ਪਰਮ ਸਤਿਕਾਰਯੋਗ ਵਿੱਦਿਆ ਮਾਰਤੰਡ ਬ੍ਰਹਮਲੀਨ ਮਹਾਨ ਤਪਸਵੀ ਗੁਰਦੇਵ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੀ ਨੌਵੀਂ ਬਰਸੀ ਦੇ ਸੰਬੰਧ ਦੇ ਵਿੱਚ ਇਹ ਸਾਲਾਨਾ ਸਮਾਗਮ, ਨੌਵੀਂ ਬਰਸੀ ਹੈ ਜਿਹੜੀ, ਇਹ ਮਨਾਈ ਜਾ ਰਹੀ ਹੈ।
ਇੱਕ ਵਿਸ਼ੇਸ਼ ਜਿੱਥੇ ਆਪਣਾ ਸੇਵਾ ਸਿੰਘ ਠੀਕਰੀ ਵਾਲੇ ਦਾ ਬੁੱਤ ਆਪਣੇ ਚੌਂਕ ਦੇ ਵਿੱਚ ਲੱਗਿਆ, ਉਸ ਪਿੰਡ ਦੇ ਵਿੱਚ ਸਵਾਮੀ ਜੀ ਦੀ ਇੱਕ ਕੁਟੀਆ ਹੈ। ਕੁਟੀਆ ਬਣਾਈ ਗਈ ਸੀ, ਉੱਥੋਂ ਵੀ ਸੰਗਤਾਂ ਆਈਆਂ ਹੋਈਆਂ ਨੇ ਤੇ ਦਿੜਬਾ ਇਸ ਏਰੀਏ ਦੇ ਮੌੜਾਂ ਪਿੰਡ।
ਸ਼ਰਧਾ ਭਾਵਨਾ ਨਾਲ ਮਨਾਈ ਹੈ। ਦੂਰੋਂ ਪੂਰੇ ਪੰਜਾਬ ਚੋਂ, ਭਾਰਤ ਦੇ ਕੁਝ ਹਿੱਸਿਆਂ ਤੋਂ ਹੋਰ ਵੀ ਤੇ ਕੁਝ ਵਿਦੇਸ਼ਾਂ ਦੇ ਵਿੱਚੋਂ ਵੀ ਇੱਥੇ ਸੰਗਤ ਆਈ ਹੈ।
ਸਾਰੇ ਮੇਰੇ ਆਪਣੇ ਨੇ, ਪਰ ਵਿਸ਼ੇਸ਼ ਮਾਨਸਾ ਖੁਰਦ, ਮਾਨਸਾ ਮੰਡੀ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਸ ਸਮਾਗਮ ਨੂੰ ਅੱਜ ਸੰਪੂਰਨਤਾ ਵੱਲ ਲੈ ਕੇ ਗਏ। ਦਾ ਇੱਥੇ ਛਕਿਆ ਤੇ ਆਸ ਕਰੂੰਗਾ ਅੱਗੇ ਵਾਸਤੇ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰੀ ਰੱਖਣ।
ਮਨ ਦੀ ਮੈਲ ਨਿਕਲੀ ਤੇ ਅਸੀਂ ਤਾਂ ਕਹਿੰਦੇ ਭਾਈਚਾਰਕ ਸਾਂਝ ਬਣੀ ਰਹੇ ਤੇ ਸਾਡੇ ਮਾਨਸਾ ਖੁਰਦ ਪਿੰਡ ਦਾ ਤੇ ਧੰਨਵਾਦ ਹੈ।
ਜਿਹੜਾ 24 ਤਰੀਕ ਤੋਂ ਲੈ ਕੇ ਅੱਜ ਤੱਕ ਦਾ ਸਮਾਂ ਨਿਰਵਿਘਨਤਾ ਵੱਲ ਲੈ ਕੇ ਗਏ, ਗੁਰੂ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ।
ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਗਤ ਦਾ ਬਹੁਤ ਭਾਰੀ ਇਕੱਠ ਤੇ ਬਹੁਤ ਸਾਰੀਆਂ ਪਾਰਟੀਆਂ ਦੇ, ਸਾਨੂੰ ਇੱਕ ਖੁਸ਼ੀ ਹੋਈ ਹੈ ਵੀ ਸਾਰੀਆਂ ਪਾਰਟੀਆਂ ਦੇ ਸਿਆਸੀ ਲੀਡਰ ਵੀ ਇੱਥੇ ਆਏ।
ਇਹ ਦਾ ਜਿਹੜਾ ਸਾਲਾਨਾ ਸਮਾਗਮ ਪਰਮ ਪੂਜੀਏ ਪਰਮ ਸਤਿਕਾਰਯੋਗ ਵਿੱਦਿਆ ਮਾਰਤੰਡ ਬ੍ਰਹਮਲੀਨ ਮਹਾਨ ਤਪਸਵੀ ਗੁਰਦੇਵ ਸੁਆਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੀ ਨੌਵੀਂ ਬਰਸੀ ਦੇ ਸੰਬੰਧ ਦੇ ਵਿੱਚ ਇਹ ਸਾਲਾਨਾ ਸਮਾਗਮ, ਨੌਵੀਂ ਬਰਸੀ ਹੈ ਜਿਹੜੀ, ਇਹ ਮਨਾਈ ਜਾ ਰਹੀ ਹੈ। ਅੱਜ ਦੇ ਇਸ ਸਮਾਗਮ ਤੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਦੂਰ ਦੁਰਾਡੇ ਤੋਂ ਆ ਕੇ ਹਾਜ਼ਰੀ ਭਰੀ ਅਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਗਿੱਦੜਬਾਹਾ ਦੇ ਨੇੜੇ ਪਿੰਡ ਮਧੀਰ, ਪਿੰਡ ਆਂਡਲੂ, ਰਾਏਕੋਟ ਦੇ ਪਾਸ, ਮੋਗੇ ਤੋਂ, ਸਾਡੇ ਆਸ-ਪਾਸ ਦੇ ਗਵਾਂਢੀ ਨਗਰ ਤੇ ਜਿੱਦਾਂ ਇੱਕ ਵਿਸ਼ੇਸ਼ ਜਿੱਥੇ ਆਪਣਾ ਸੇਵਾ ਸਿੰਘ ਠੀਕਰੀ ਵਾਲੇ ਦਾ ਬੁੱਤ ਆਪਣੇ ਚੌਂਕ ਦੇ ਵਿੱਚ ਲੱਗਿਆ, ਉਸ ਪਿੰਡ ਦੇ ਵਿੱਚ ਸੁਆਮੀ ਜੀ ਦੀ ਇੱਕ ਕੁਟੀਆ ਹੈ ਠੀਕਰੀ ਵਾਲੇ ਦੇ ਵਿੱਚ। ਐਸ ਮਾਨਸਾ ਵਾਲੀ ਕੁਟੀਆ ਨਾਲੋਂ ਪਹਿਲਾਂ ਉੱਥੇ ਕੁਟੀਆ ਬਣਾਈ ਗਈ ਸੀ, ਉੱਥੋਂ ਵੀ ਸੰਗਤਾਂ ਆਈਆਂ ਹੋਈਆਂ ਨੇ। ਤੇ ਦਿੜਬਾ ਇਸ ਏਰੀਏ ਦੇ ਮੌੜਾਂ ਪਿੰਡ, ਜਿਉਣੇ ਵਾਲੇ ਮੌੜ, ਜਿੱਥੋਂ ਦੇ ਕਵੀਸ਼ਰੀ ਜਥਾ ਹੈ, ਇਹ ਸਾਰੇ ਪਹੁੰਚੇ ਹੋਏ ਨੇ। ਔਰ ਮੇਰੇ ਆਪਣੇ ਨਗਰ ਸਾਰੇ ਮੇਰੇ ਆਪਣੇ ਨੇ, ਪਰ ਵਿਸ਼ੇਸ਼ ਮਾਨਸਾ ਖੁਰਦ, ਮਾਨਸਾ ਮੰਡੀ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਸ ਸਮਾਗਮ ਨੂੰ ਅੱਜ ਸੰਪੂਰਨਤਾ ਵੱਲ ਲੈ ਕੇ ਗਏ। ਸਾਰੇ ਮਹਾਂਪੁਰਸ਼ਾਂ ਨੇ ਆ ਕੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ, ਕੀਰਤਨੀ ਜਥਿਆਂ ਨੇ ਕੀਰਤਨ ਕੀਤਾ ਤੇ ਸਾਰੀਆਂ ਹੀ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਇੱਥੇ ਛਕਿਆ। ਤੇ ਆਸ ਕਰੂੰਗਾ ਅੱਗੇ ਵਾਸਤੇ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰੀ ਰੱਖਣ, ਇਸ ਤੋਂ ਵੱਧ ਸੰਗਤਾਂ ਇਸ ਸਮਾਗਮ ਦਾ ਲਾਹਾ ਲੈ ਸਕਣ। ਤੇ ਮੇਨ ਜਿਹੜੀ ਹੈਗੀ ਹੈ, ਧੰਨਵਾਦ ਕਰੂੰਗਾ ਮੈਂ ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਮੀਡੀਆ ਦਾ, ਜਿਨ੍ਹਾਂ ਦੇ ਜ਼ਰੀਏ ਇਹ ਸਮਾਗਮ ਸੰਪੂਰਨ ਹੋ ਜਾ ਰਿਹਾ ਹੈ। ਪਾਠੀ ਸਾਹਿਬਾਨਾਂ ਦਾ ਵਿਸ਼ੇਸ਼ ਧੰਨ ਹੈ, ਜਿਨ੍ਹਾਂ ਨੇ ਤਨੋਂ ਮਨੋਂ ਧਨੋਂ ਜਿਹੜਾ 24 ਤਰੀਕ ਤੋਂ ਲੈ ਕੇ ਅੱਜ ਤੱਕ ਦਾ ਸਮਾਂ ਨਿਰਵਿਘਨਤਾ ਵੱਲ ਲੈ ਕੇ ਗਏ। ਗੁਰੂ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ। ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਆਈਆਂ ਸੰਗਤਾਂ ਦਾ ਫੇਰ ਤੋਂ, ਆਏ ਮਹਾਂਪੁਰਸ਼ਾਂ ਦਾ ਫੇਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਮੀ ਨਿਰੰਜਨ ਦੇਵ ਜੀ ਦੀ ਨੌਵੀਂ ਬਰਸੀ, ਉਹਨਾਂ ਦੇ ਗੱਦੀ ਨਸ਼ੀਨ, ਜਿਹੜੇ ਗੱਦੀ ਨਸ਼ੀਨ ਹੁੰਦੇ ਆ, ਉਹ ਪੁੱਤਰਾਂ ਤੋਂ ਵੱਧ ਕੇ, ਪੁੱਤਰ ਤਾਂ ਇੱਕ ਛੋਟੀ ਚੀਜ਼ ਹੈ, ਇਹ ਇਹਨਾਂ ਦੇ ਗੱਦੀ ਨਸ਼ੀਨ ਨੇ। ਇਹ ਰੂਹਾਨੀਅਤ ਦੇ ਰਿਸ਼ਤੇ ਬਾਬੇ ਸਾਡੇ ਉਹਨਾਂ ਦੇ ਚੇਲੇ ਨੇ, ਬਚਪਨ ਤੋਂ ਉਹਨਾਂ ਦੀ ਸੇਵਾ 'ਚ ਨੇ ਤੇ ਉਹਨਾਂ ਦੇ ਆਪਦੇ ਇਹਨਾਂ ਨੇ ਗੁਰੂਆਂ ਦੀ, ਆਪਦੇ ਪਿਤਾ ਜੀ ਦੀ, ਆਪਦੇ ਸਾਡੇ ਮਹਾਮੰਡਲੇਸ਼ਵਰ ਸਵਾਮੀ ਨਿਰੰਜਨ ਦੇਵ ਜੀ ਦੀ ਬਰਸੀ ਬੜੇ ਸ਼ਰਧਾ ਭਾਵਨਾ ਨਾਲ ਮਨਾਈ ਹੈ। ਦੂਰੋਂ ਪੂਰੇ ਪੰਜਾਬ ਚੋਂ, ਭਾਰਤ ਦੇ ਕੁਝ ਹਿੱਸਿਆਂ ਤੋਂ ਹੋਰ ਵੀ ਤੇ ਕੁਝ ਵਿਦੇਸ਼ਾਂ ਦੇ ਵਿੱਚੋਂ ਵੀ ਇੱਥੇ ਸੰਗਤ ਆਈ ਹੈ, ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੰਗਤ ਦਾ। ਬਹੁਤ ਭਾਰੀ ਇਕੱਠ ਤੇ ਬਹੁਤ ਸਾਰੀਆਂ ਪਾਰਟੀਆਂ ਦੇ, ਸਾਨੂੰ ਇੱਕ ਖੁਸ਼ੀ ਹੋਈ ਹੈ ਵੀ ਸਾਰੀਆਂ ਪਾਰਟੀਆਂ ਦੇ ਸਿਆਸੀ ਲੀਡਰ ਵੀ ਇੱਥੇ ਆਏ। ਇਹ ਕੋਈ ਪਾਰਟੀਬਾਜ਼ੀ, ਡੇਰੇ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਾਰੇ ਇੱਥੇ ਸ਼ਰਧਾਲੂ ਦੇ ਰੂਪ ਦੇ ਵਿੱਚ ਆਉਂਦੇ ਆ, ਸਾਰੇ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲੇ, ਮਨ ਦੀ ਮੈਲ ਨਿਕਲੀ ਤੇ ਅਸੀਂ ਤਾਂ ਕਹਿੰਦੇ ਹਾਂ ਭਾਈਚਾਰਕ ਸਾਂਝ ਬਣੀ ਰਹੇ। ਤੇ ਸਾਡੇ ਮਾਨਸਾ ਖੁਰਦ ਪਿੰਡ ਦਾ ਤੇ ਧੰਨਵਾਦ ਹੈ ਤੇ ਜਿੰਨੀ ਸੰਗਤ ਸਾਰੀ, ਇਕੱਲੇ ਮਾਨਸਾ ਖੁਰਦ ਹੀ ਨਹੀਂ, ਲੱਲੂਆਣਾ, ਖਿਆਲਾ ਤੇ ਸਾਡੇ ਮਾਨਸਾ ਕਲੋਨੀ ਵੱਸਦੀ ਹੈ ਤੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਨਗਰ ਨੇ, ਜਿੱਥੋਂ ਵੀ ਸੰਗਤ ਨੇ ਇੱਥੇ ਸੇਵਾ ਕੀਤੀ ਹੈ। ਸਾਡੇ USA ਤੋਂ ਵੀ ਅਖੰਡ ਪਾਠ ਹੋਏ ਹੈ ਸਰਦਾਰ ਜਰਨੈਲ ਸਿੰਘ ਬਾਪੂ ਜੀ ਸੰਧੂ ਸਾਹਿਬ ਦੇ, ਤੇ ਸਾਰਿਆਂ ਦੀ ਜਿਵੇਂ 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 ਸੇਵਾ ਸੀ, ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਹੈ। ਤੇ ਸਵਾਮੀ ਸਾਡੇ ਬਾਬਾ ਜੀ ਨੇ ਜਿਹੜੇ ਇਹ ਲੋੜਵੰਦਾਂ ਦੀ ਸੇਵਾ ਵੀ ਲਗਾਤਾਰ ਜਾਰੀ ਕਰ ਰਹੇ ਨੇ। ਪਹਿਲਾਂ ਮੈਂ ਇਕੱਲਾ ਕਰਦਾ ਸੀ, ਹੁਣ ਸੰਤਾਂ ਮਹਾਂਪੁਰਸ਼ਾਂ ਦਾ, ਸਵਾਮੀ ਆਪਣਾ ਪੁਰਸ਼ੋਤਮ ਦਾਸ ਜੀ ਦਾ ਸਾਡੇ ਤੇ ਹੱਥ ਹੈ ਤੇ ਇਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ। ਬਾਕੀ ਤੁਹਾਡਾ ਮੈਂ ਧੰਨਵਾਦ ਕਰਦਾ, ਤੁਸੀਂ ਹਰ ਟਾਈਮ ਜਿਹੜਾ ਸਾਡੇ ਨਾਲ ਪਰਛਾਵਾਂ ਬਣ ਕੇ ਸਾਡਾ ਸਾਥ ਦਿੰਦੇ ਹੋ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।